ਜਿਵੇਂ ਤੁਹਾਨੂੰ ਸਭ ਨੂੰ ਪਤਾ ਹੈ ਕਿ Firozpur ਦੇ ਵਿੱਚ ਇੱਕ ਬੜਾ ਸੈਂਸੇਸ਼ਨਲ ਕ੍ਰਾਈਮ ਹੋਇਆ ਸੀਗਾ ਤੇ ਮੈਂ ਪਹਿਲਾਂ ਇੰਟਰੋਡਿਊਸ ਕਰ ਦਿੰਦਾ, ਮੈਡਮ ਸੌਮਿਆ ਮਿਸ਼ਰਾ ਜੀ ਐਸਐਸਪੀ Firozpur ਨੇ, ਸੰਦੀਪ ਗੋਇਲ ਇਹ ਸਾਡੇ ਏਆਈਜੀ AGTF ਨੇ, ਬਿਕਰਮ ਬਰਾੜ ਡੀਐਸਪੀ ਨੇ AGTF ਤੇ ਰਾਜਨ ਪਰਮਿੰਦਰ ਡੀਐਸਪੀ ਨੇ AGTF ਦੇ ਵਿੱਚ। ਤੇ ਮੈਂ ਮੈਮ ਨੂੰ ਰਿਕੁਐਸਟ ਕਰਦਾ, ਜਿਹੜਾ ਇਨਸੀਡੈਂਟ ਹੋਇਆ ਉਹਦੇ ਬਾਰੇ ਤੁਹਾਨੂੰ ਬਰੀਫਲੀ ਪਹਿਲਾਂ ਦੱਸ ਦੇਣਗੇ ਤੇ then ਜਿਵੇਂ ਜਿਵੇਂ ਹੋਊਗਾ ਆਪਾਂ will further keep on sharing.
ਸਤਿ ਸ਼੍ਰੀ ਅਕਾਲ ਜੀ। ਮਿਤੀ 3 ਸਤੰਬਰ 2024 ਨੂੰ Firozpur ਸਿਟੀ ਦੇ ਕੰਬੋਜ ਨਗਰ ਇਲਾਕੇ ਦੇ ਵਿੱਚ 6 ਅਨਨੋਨ ਅਸੇਲੀਅੰਟਸ ਨੇ ਆ ਕੇ ਇੱਕ ਗਾੜੀ ਦੇ ਉੱਪਰ ਤਾਬੜਤੋੜ ਫਾਇਰਿੰਗ ਕੀਤੀ ਸੀਗੀ। ਉਹਦੇ ਬਾਅਦ ਜੋ ਉਹਨਾਂ ਦਾ ਟਾਰਗੇਟ ਸੀਗਾ, ਉਹ ਸੀਗਾ ਦਿਲਦੀਪ ਸਿੰਘ। ਇਹਨਾਂ ਦੀ ਵੀ ਪ੍ਰੀਵੀਅਸ ਕ੍ਰਿਮੀਨਲ ਹਿਸਟਰੀ ਰਹੀ ਹੈ। ਅਨਫੋਰਚੂਨੇਟਲੀ ਉਹਨਾਂ ਦੇ ਸਾਥ ਉਹਨਾਂ ਦੀ ਕਜ਼ਨ ਸਿਸਟਰ ਤੇ ਉਹਨਾਂ ਦੇ ਫਰੈਂਡਸ ਵੀ ਸੀਗੇ। ਟੋਟਲ ਤਿੰਨ ਦੀ ਮ੍ਰਿਤੂ ਹੋਈ, ਉਹਨਾਂ ਦੀ ਕਜ਼ਨ ਸਿਸਟਰ, ਉਹਨਾਂ ਦਾ ਦੋਸਤ ਆਕਾਸ਼ਦੀਪ ਤੇ ਜਿਹੜੇ ਦੋ ਉਹਨਾਂ ਦੇ ਨਾਲ ਔਰ ਗਾੜੀ ਦੇ ਵਿੱਚ ਸਵਾਰ ਸੀਗੇ, ਉਹ ਇੰਜਰਡ ਸੀਗੇ ਤੇ ਹੁਣ ਵੀ ਉਹ ਐਡਮਿਟ ਹੈਗੇ ਐਂਡ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਇਸ ਤੋਂ ਬਾਅਦ of course teams were formed and ਮਾਨਯੋਗ ਡੀਜੀਪੀ ਪੰਜਾਬ ਪੁਲਿਸ ਕੀ ਹਿਦਾਇਤ ਅਨੁਸਾਰ all the teams, all the components, counter intelligence, district police and of course AGTF, everybody sprung into action. ਜਿਹੜਾ ਇਹਦੇ ਵਿੱਚ ਪਹਿਲਾ ਅਰੈਸਟ ਹੋਇਆ, ਉਹ 6 ਸਤੰਬਰ ਨੂੰ ਹੋਇਆ ਦਿਲਦੀਪ ਨਾਮ ਦੇ ਬੰਦੇ ਦਾ। ਉਹਦਾ ਬੇਸਿਕ ਰੋਲ ਇਹ ਸੀਗਾ ਕਿ ਉਹ ਇਹਨਾਂ ਦੀ ਰੇਕੀ ਕਰਦਾ ਸੀਗਾ ਤੇ ਇਹ ਕਿੱਥੇ ਜਾਂਦੇ ਹੈ, ਕੀ ਕਰਦੇ ਹੈ, ਪੂਰੇ ਦਿਨ ਦਿਲਦੀਪ ਦੇ ਉੱਪਰ ਵਾਚ ਰੱਖਦਾ ਸੀਗਾ। ਇਸ ਤੋਂ ਅੱਗੇ ਮੈਂ ਸਰ ਨੂੰ ਰਿਕੁਐਸਟ ਕਰਾਂਗੀ ਕਿ ਉਹ ਸਾਰੀ ਚੀਜ਼ੇਂ ਤੁਹਾਨੂੰ ਦੱਸਾਂਗੇ।
ਜਿਵੇਂ ਮੈਮ ਨੇ ਪਹਿਲਾਂ ਤੁਹਾਨੂੰ ਦੱਸਿਆ ਹੈ, ਕਿਉਂਕਿ ਇਸ ਕੇਸ ਜਿਹੜਾ ਹੈਗਾ ਇੱਕ ਬੜਾ ਸੈਂਸੇਸ਼ਨਲ ਸੀ, ਟ੍ਰਿਪਲ ਮਰਡਰ ਹੋਣ ਕਰਕੇ ਇੱਕਦਮ ਬੜਾ ਇਹਦਾ ਸਹਿਮ ਦਾ ਮਾਹੌਲ ਹੋ ਗਿਆ ਤੇ ਇੱਕ ਮੀਡੀਆ ਦੇ ਵਿੱਚ ਬੜੀ ਵਾਇਰਲ ਹੋਈਆਂ ਜਿਹੜੀਆਂ ਉਹਦੀਆਂ ਸ਼ੂਟਿੰਗ। ਇਹਨਾਂ ਸਾਰਿਆਂ ਨੂੰ ਦੇਖਦੇ ਹੋਏ ਡੀਜੀਪੀ ਸਾਹਿਬ ਨੇ ਪਰਸਨਲੀ ਜਿਹੜੇ ਹੈਗੇ ਨੇ ਕਾਊਂਟਰ ਇੰਟੈਲੀਜੈਂਸ ਤੇ AGTF ਦੇ ਡੀਜੀਪੀ, ਐਡੀਸ਼ਨਲ ਡੀਜੀ ਸਾਰੇ ਮਿਸਟਰ ਪ੍ਰਮੋਦ ਬਾਨ, ਇਹਨਾਂ ਸਭ ਦੀ ਡਿਊਟੀ ਲਗਾਈ ਗਈ ਤੇ ਇਹਨਾਂ ਨੂੰ ਬੜਾ ਜਿੰਨਾ ਵੀ ਛੇਤੀ ਹੋ ਸਕਦਾ ਹੈ ਇਹਦੇ ਜਿਹੜੇ ਅਕਿਊਜ਼ਡ ਨੂੰ ਅਰੈਸਟ ਕੀਤਾ ਜਾਵੇ ਤੇ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਤੇ AGTF ਨੇ ਆਪਣੀਆਂ ਜਿਹੜੀਆਂ ਟੀਮਸ, ਜਿਹੜੀਆਂ ਸਾਡੀਆਂ ਟੈਕਨੀਕਲ ਤੇ ਹਿਊਮਨ ਸੋਰਸਸ ਤੋਂ ਲੀਡਸ ਨੂੰ ਫੋਲੋ ਕਰਨਾ ਸ਼ੁਰੂ ਕੀਤਾ, ਜਿਹੜੀ ਕਿ ਸੀਸੀਟੀਵੀ ਦੇ ਜਿਹੜੇ ਉਹਨਾਂ ਦੇ ਅਕਿਊਜ਼ਡ ਨੇ ਜਿਹੜੇ ਆਏ ਸੀਗੇ, ਕਿਸ ਰਸਤੇ ਤੋਂ ਆਏ ਸੀ, ਕਿਹੜੇ ਪਾਸੇ ਨੂੰ ਜਾ ਰਹੇ ਸੀ, ਉੱਥੋਂ ਵੀ, ਪਲੱਸ ਜਿਹੜੇ ਸਾਡੇ ਸੋਰਸਸ ਨੇ ਜਿਨ੍ਹਾਂ ਦੇ ਉਹਨਾਂ ਤੋਂ ਉਹਨਾਂ ਦੀ ਇਨਫੋਰਮੇਸ਼ਨ ਤੇ ਬੇਸਡ ਕੁਝ ਲੀਡਸ ਡਿਵੈਲਪ ਕੀਤੀਆਂ। ਉਹਨਾਂ ਲੀਡਸ ਤੇ ਕੰਮ ਕਰਦੇ ਹੋਏ ਜਿਹੜੀ ਹੈਗੀ ਹੈ ਸਾਨੂੰ ਇਨਫੋਰਮੇਸ਼ਨ ਇਹਨਾਂ ਦੀ ਜਿਹੜੀ ਹੈਗੀ ਹੈ, ਸਸਪੈਕਟ ਜਿਹੜੇ ਅਕਿਊਜ਼ ਸੀਗੇ ਇਹਨਾਂ ਬਾਰੇ ਮੂਵਮੈਂਟ ਦਾ ਪਤਾ ਲੱਗਿਆ। ਅਸੀਂ ਇਹਨਾਂ ਨੂੰ ਲੋਕੇਟ ਕੀਤਾ ਨੰਦੇੜ ਸਾਹਿਬ ਦੇ ਵਿੱਚ।
ਜਦੋਂ ਹੀ ਇਹਨਾਂ ਦੀ ਲੋਕੇਸ਼ਨ ਸਾਡੇ ਕੋਲੇ ਕਨਫਰਮੇਸ਼ਨ ਹੋਈ ਤਾਂ ਉਹ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਸਾਡੇ ਐਡੀਸ਼ਨਲ ਡੀਜੀ ਸਾਹਿਬ ਨੇ ਡੀਜੀ ਸਾਹਿਬ ਦੇ ਥਰੂ ਜਿਹੜੀ ਮਹਾਰਾਸ਼ਟਰ ਪੁਲਿਸ ਤੇ ਸੈਂਟਰਲ ਏਜੰਸੀਜ਼ ਦੇ ਕੋਆਰਡੀਨੇਸ਼ਨ ਦੇ ਨਾਲ ਉਹਨਾਂ ਨੂੰ ਜ਼ੀਰੋ ਇਨ ਕੀਤਾ ਵੀ ਐਗਜ਼ੈਕਟਲੀ ਹੈ ਕਿੱਥੇ ਨੇ। ਉੱਥੇ ਉਹਨਾਂ ਦੀ ਮੂਵਮੈਂਟ ਤੇ ਜਦੋਂ ਵਾਚ ਰੱਖੀ ਤਾਂ ਇੱਕ ਅਸੀਂ ਐਂਟੀਸਪੇਟ ਕਰ ਰਹੇ ਸੀ, ਸਾਡੀਆਂ ਟੀਮਸ ਜਿਹੜੀਆਂ ਡੀਐਸਪੀ ਰਾਜਨ ਪਰਮਿੰਦਰ ਤੇ ਇੱਥੋਂ ਅਸੀਂ ਟੀਮਸ ਰਸ਼ ਕੀਤੀਆਂ, ਉਹ ਹਲੇ ਔਨ the ਵੇ ਸੀਗੀਆਂ ਤਾਂ ਸਡਨਲੀ ਜਿਹੜੀ ਹੈਗੀ ਹੈ ਉਹਨਾਂ ਦੀ ਕੋਈ ਮੂਵਮੈਂਟ ਨਜ਼ਰ ਆਈ। ਉਹਨਾਂ ਨੇ ਉੱਥੋਂ ਕੋਈ ਲੋਕਲ ਟੈਕਸੀ ਹਾਇਰ ਕੀਤੀ ਤੇ ਜਦੋਂ ਹੀ ਉਹ ਉਹਨਾਂ ਨੇ ਮੂਵਮੈਂਟ ਸ਼ੁਰੂ ਕੀਤੀ ਤਾਂ ਅਸੀਂ ਜਿਹੜੀ ਹੈਗੀ ਐਡੀਸ਼ਨਲ ਡੀਜੀ ਸਾਹਿਬ ਨੇ, AGTF mister ਬਾਨ, ਉਹਨਾਂ ਨੇ ਸ਼ੇਅਰ ਕੀਤੀ ਹੈ ਇਨਫੋਰਮੇਸ਼ਨ ਮਹਾਰਾਸ਼ਟਰ ਪੁਲਿਸ ਦੇ ਸੰਭਾ ਸ਼ਿਵਾ ਨਗਰ ਦੇ ਜਿਹੜਾ ਡਿਸਟ੍ਰਿਕਟ ਔਰੰਗਾਬਾਦ ਹੈ ਉਹਨਾਂ ਦੇ ਕਮਿਸ਼ਨਰ ਪੁਲਿਸ ਨਾਲ, ਤੇ ਇੱਕ ਲੋਕੇਸ਼ਨ ਦੇਖ ਕੇ, ਜਿੱਥੇ ਸਟ੍ਰੈਟਜਿਕ ਲੋਕੇਸ਼ਨ ਦੇਖ ਕੇ ਜਿਹੜੀ ਹਿਰਦੇ ਸਮਰਾਟ ਬਾਲਾ ਸਾਹਿਬ ਠਾਕਰੇ ਐਕਸਪ੍ਰੈਸਵੇ ਹੈ ਉਹਦੇ ਤੇ ਉਹਨਾਂ ਨੂੰ ਜਿਹੜੀ ਗੱਡੀ ਨੂੰ ਰੋਕਿਆ ਗਿਆ, ਇੰਟਰਸੈਪਟ ਕੀਤਾ ਗਿਆ ਤੇ ਇੰਟਰਸੈਪਟ ਕਰਕੇ ਉਹਨਾਂ ਦੇ ਵਿੱਚੋਂ ਜਿਹੜੇ ਹੈਗੇ ਨੇ 6 ਜਿਹੜੇ ਅਕਿਊਜ਼ਡ ਤੇ ਪਲੱਸ ਇੱਕ ਡਰਾਈਵਰ ਜਿਹੜੇ ਉੱਥੋਂ ਉਹਨਾਂ ਨੂੰ ਅਰੈਸਟ ਕੀਤਾ ਗਿਆ। ਉਹ ਜਿਹੜੀ ਉਹਨਾਂ ਨੂੰ ਉੱਥੋਂ ਪੁਲਿਸ ਸਟੇਸ਼ਨ ਦੇ ਵਿੱਚ ਲਿਜਾਇਆ ਗਿਆ। ਪੁਲਿਸ ਸਟੇਸ਼ਨ ਤੋਂ ਲਿਜਾ ਕੇ ਉਹਨਾਂ ਦਾ ਰਿਮਾਂਡ ਹਾਸਲ, ਟ੍ਰਾਂਜ਼ਿਟ ਰਿਮਾਂਡ ਹਾਸਲ ਕਰਕੇ they are being brought to Firozpur. So ਇਹਦੇ 'ਚ ਜਿਹੜੀ ਇੰਪੋਰਟੈਂਟ ਗੱਲ ਜਿਹੜੀ ਹੈਗੀ ਹੈ ਕਿ ਇਹ ਇੱਕ ਬਹੁਤ ਵਧੀਆ ਐਗਜ਼ਾਮਪਲ ਸੀਗਾ ਟੀਮ ਵਰਕ ਦਾ, ਜਿਹੜੀਆਂ ਡਿਫਰੈਂਟ ਟੀਮਸ ਨੇ ਕੰਮ ਕੀਤਾ, ਡਿਫਰੈਂਟ ਏਜੰਸੀਜ਼ ਤੇ ਡਿਫਰੈਂਟ ਸਟੇਟ ਪੁਲਿਸ ਫੋਰਸਸ ਨੇ ਇੱਕ ਕੋਆਰਡੀਨੇਸ਼ਨ ਦੀ ਮਿਸਾਲ ਦਿਖਾਈ, ਜਿਹਦੇ ਕਰਕੇ ਇਹ ਜਿਹੜੇ ਸਾਰੇ ਅਕਿਊਜ਼ਡ ਜਿਹੜੇ ਗ੍ਰਿਫਤਾਰ ਹੋ ਸਕੇ। ਜੇ ਇਹ ਇੱਥੋਂ ਨਾ ਮਿਲਦੇ ਜਾਂ ਇੱਥੋਂ ਨਿਕਲ ਜਾਂਦੇ, ਪ੍ਰੋਬੇਬਲੀ ਇਹਨਾਂ ਨੇ ਮੁੰਬਈ ਜਾਣਾ ਸੀਗਾ, ਉਸ ਤੋਂ ਬਾਅਦ ਸ਼ਾਇਦ ਉਹ ਸਾਡੇ ਹੱਥ ਨਾ ਲੱਗਦੇ ਜਾਂ ਉਹ ਅਲੱਗ-ਅਲੱਗ ਹੋ ਜਾਂਦੇ। ਸੋ ਇਹ ਇੱਕ we thank the Maharashtra Police and the other sister agencies ਜਿਨ੍ਹਾਂ ਨੇ ਸਾਨੂੰ ਇਸ ਆਪਰੇਸ਼ਨ ਵਿੱਚ ਜਿਹੜੀ ਹੈਗੀ ਆ ਸਾਡੀ ਹੈਲਪ ਕੀਤੀ ਤੇ ਅਸਿਸਟੈਂਸ ਪ੍ਰੋਵਾਈਡ ਕੀਤੀ। That's all ਜੇ।
ਚੌਹਾਨ ਸਾਹਿਬ, ਜਿਹੜਾ ਮੁੰਬਈ ਦੇ ਵਿੱਚ ਗਏ, ਜੇ ਮੁੰਬਈ ਦੇ ਵਿੱਚ ਗਏ ਨੇ, ਕੀ ਇਹਨਾਂ ਦਾ ਕੋਈ ਮੋਟਿਵ ਇਦਾਂ ਦਾ ਸੀਗਾ ਕਿ ਮੁੰਬਈ ਜਾ ਕੇ ਥਰੂ ਸੀ ਰੂਟਸ ਇਹਨਾਂ ਨੇ ਬਾਰਡਰਸ ਕ੍ਰਾਸ ਕਰਨੇ ਸੀ ਜਾਂ ਕੁਝ ਇਦਾਂ ਦਾ ਕੁਝ ਇਹਨਾਂ ਦਾ ਇਨਵੈਸਟੀਗੇਸ਼ਨ ਸਾਹਮਣੇ ਆਇਆ ਹੋਵੇਗਾ? ਔਰ ਹਥਿਆਰ ਜਿਹੜੇ ਵਰਤੇ ਗਏ ਨੇ, ਉਹ ਕਿੱਥੋਂ ਆਏ ਸੀਗੇ ਸਰ?
ਇਹ ਜਿਹੜੀ ਇਹਨਾਂ ਦੀ ਮੁੰਬਈ ਦੇ ਜਾਣ ਦਾ ਮੇਨ ਮਕਸਦ ਤਾਂ ਇਹੀ ਸੀਗਾ ਕਿ ਵੀ ਅਸੀਂ ਇੱਥੋਂ ਵੱਡੇ ਸ਼ਹਿਰ ਦੇ ਵਿੱਚ ਚਲੇ ਜਾਵਾਂਗੇ ਤੇ ਉਹਦੇ 'ਚ ਸ਼ਾਇਦ ਅਸੀਂ ਇਨਕੋਗਨੀਟੋ ਹੋ ਜਾਵਾਂਗੇ, ਯੈਸ ਇਹਨਾਂ ਨੇ ਅਲੱਗ-ਅਲੱਗ ਹੋ ਜਾਣਾ ਸੀਗਾ ਤੇ ਉੱਥੋਂ ਉਹਨਾਂ ਨੇ ਫਿਰ ਸਾਨੂੰ ਟਰੈਕ ਕਰਨਾ ਬੜਾ ਮੁਸ਼ਕਿਲ ਹੋ ਜਾਣਾ ਸੀ।
ਜਿਹੜੀ ਤੁਸੀਂ ਵੈਪਨਸ ਦੀ ਗੱਲ ਕਰ ਰਹੇ ਹੋ, ਜੇ ਇਹ ਇਹਨਾਂ ਦੇ ਹਲੇ ਜਿਹੜੇ ਵੈਪਨਸ ਨੇ ਹਲੇ ਸਾਡੇ ਕੋਲੇ ਆਉਣਗੇ, ਇਹਨਾਂ ਦੀ ਇੰਟਰੋਗੇਸ਼ਨ ਕਰਕੇ ਫਰਦਰ ਜਿਹੜੀ ਹੈਗੀ ਹੈ ਇਹਨਾਂ ਦੇ, ਹਲੇ ਤਾਂ ਪ੍ਰੀਲਿਮਿਨਰੀ ਇੰਟਰੋਗੇਸ਼ਨ ਕੀਤੀ ਹੈ ਜਿੰਨੀ ਕੁ ਸਾਡੇ ਕੋਲ ਇਨਫੋਰਮੇਸ਼ਨ ਮਿਲੀ ਹੈ, ਪਰ ਜਦੋਂ ਸਾਡੇ ਕੋਲੇ ਆ ਜਾਂਦੇ ਨੇ ਪੁਲਿਸ ਰਿਮਾਂਡ ਉਹਨਾਂ ਦਾ ਲੈ ਕੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਕਰਕੇ ਅਪਡੇਟ ਦੇ ਦਾਂਗੇ।
ਸਰ, ਇਹਨਾਂ ਦਾ ਬੈਕਗ੍ਰਾਉਂਡ ਕੀ ਹੈ?
ਗੁਰਮੀਤ ਸਰ, ਇਹਦਾ ਪ੍ਰੋਫਾਈਲ ਕੀ ਹੈ? ਇਹਨਾਂ ਦਾ ਪ੍ਰੋਫਾਈਲ ਕੀ ਹੈ?
ਇਹਨਾਂ ਦਾ
ਔਰ ਦੂਜੀ ਗੱਲ, ਇਹਨਾਂ ਨੂੰ ਜਿਹੜੀ ਲੌਜਿਸਟਿਕ ਚੀਜ਼ਾਂ ਮੁਹੱਈਆ ਕਰਾਈ ਸੀ, ਜਿੱਦਾਂ ਤੁਸੀਂ ਕਿਹਾ, ਮੈਮ ਨੇ ਕਿਹਾ ਕਿ ਰੈਕੀ ਹੋਈ ਹੈ, ਪੂਰੀ ਪਲੈਨਿੰਗ ਹੋਈ ਹੈ, ਦਲਦੀਪ ਦੇ ਨਾਲ ਇਹਨਾਂ ਦੀ ਰੰਜਿਸ਼ ਸੀਗੀ, ਤੇ ਇਹਨਾਂ ਦੀ ਦੁਸ਼ਮਣੀ ਕੀ?
ਕਿਆ ਦੁਸ਼ਮਣੀ ਸੀਗੀ ਇਹਨਾਂ ਦੀ?
ਕਿਉਂਕਿ ਦੋ ਮਾਮਲੇ ਉਹਦੇ ਤੇ ਆਲਰੇਡੀ ਦਰਜ ਸੀਗੇ ਮੋਹਾਲੀ 'ਚ ਤੇ ਇੱਕ Firozpur ਦੇ ਵਿੱਚ ਮੈਮ, ਤੇ ਇਹਨਾਂ ਦੀ ਪ੍ਰੋਫਾਈਲ ਕੀ ਹੈ ਜਿਹੜੇ ਵੀ ਐਕਿਊਜ਼ ਫੜੇ ਗਏ?
ਸੋ ਮੈਂ ਬੇਸਿਕ ਤਾਂ ਇਹਨਾਂ ਦੀ ਪਰਸਨਲ ਐਨੀਮਿਟੀ ਹੈ, ਪਰਸਨਲੀ ਇੰਡੀਵਿਜੂਅਲੀ ਇਹਨਾਂ ਦੀ ਕੀ ਪ੍ਰੋਫਾਈਲ ਹੈਗੀ ਹੈ, ਇਹ ਮੈਡਮ ਸੌਮਿਆ ਜੀ ਤੁਹਾਨੂੰ ਇਹਦਾ ਸ਼ੇਅਰ ਕਰ ਦੇਣਗੇ ਇਨਫੋਰਮੇਸ਼ਨ।
ਜਿਵੇਂ ਆਪਨੇ ਕਿਹਾ, ਜਿਹੜਾ ਵਿਕਟਮ ਹੈਗਾ ਉਹਨਾਂ ਦੇ ਉੱਪਰ ਪੁਰਾਣੇ ਦੋ ਪਰਚੇ, ਇੱਕ 2013 ਦਾ Firozpur ਮੇਂ, ਇੱਕ 2019 ਦਾ mohali ਦੇ ਵਿੱਚ। ਇਸ ਤੋਂ ਇਲਾਵਾ ਇਹਨਾਂ ਨੂੰ ਜਿਨ੍ਹਾਂ ਨੇ ਟਾਰਗੇਟ ਕੀਤਾ ਸੀਗਾ, ਜਿਹੜੇ ਬੰਦੇ ਫੜੇ ਗਏ ਹੈ, all the 6 shooters have been caught. ਪਹਿਲਾ ਜਿਹੜਾ ਰਵਿੰਦਰ ਸਿੰਘ ਇਲਿਆਸ ਰਵੀ, ਇਹਦੇ ਉੱਪਰ 8 ਪਰਚੇ ਹੈ। ਗੁਰਪ੍ਰੀਤ ਸਿੰਘ ਇਲਿਆਸ ਗੋਪੀ, ਇਹਦੇ ਉੱਪਰ 5 ਪਰਚੇ ਨੇ। ਰਾਜਬੀਰ ਸਿੰਘ, ਜਿਹਨੂੰ ਦਲੇਰ ਸਿੰਘ ਵੀ ਕਹਿੰਦੇ ਨੇ, ਉਹਨਾਂ ਦੇ ਉੱਪਰ 3 ਪਰਚੇ ਨੇ ਤੇ ਅਕਸ਼ੇ ਦੇ ਉੱਪਰ ਇੱਕ ਪਰਚਾ ਹੈ। ਇਹ ਸਾਰੇ ਕ੍ਰਿਮੀਨਲ ਸੀਗੇ। ਜ਼ਿਆਦਾਤਰ ਇਹਨਾਂ ਦੇ ਜਿਹੜੇ ਪਰਚੇ ਹੈਗੇ ਉਹ Firozpur ਦੇ ਵਿੱਚ ਹੈ, ਅਲੱਗ-ਅਲੱਗ ਤਰ੍ਹਾਂ ਦੇ ਹੈਗੇ, ਚੋਰੀ ਚਕਾਰੀ ਕੇ ਵੀ ਹੈ, NDPS ਦੇ ਵੀ ਹੈਗੇ ਤੇ ਮਰਡਰ ਦਾ ਵੀ ਹੈ।
ਕਿਸੇ ਗੈਂਗ ਨਾਲ ਐਸੋਸੀਏਸ਼ਨ ਹੈ ਇਹਨਾਂ ਦੀ?
ਇਹਨਾਂ ਦੀ ਜਿਹੜੀ ਲੋਕਲ ਰਾਈਵਲਰੀ ਹੈ, ਇਹ ਕੋਈ ਬਹੁਤ ਪ੍ਰੋਮੀਨੈਂਟ ਗੈਂਗ ਹਾਲੇ ਤੱਕ ਕੋਈ ਸਾਡੇ ਨੋਟਿਸ 'ਚ ਨਹੀਂ ਆਇਆ, ਪਰ ਲੋਕਲ ਲੈਵਲ ਤੇ ਇਹਨਾਂ ਦੀ ਆਪਸ 'ਚ ਇੰਨੀ ਜਿਹੜੀ ਰੰਜਿਸ਼ ਹੋਣ ਕਰਕੇ ਹੀ ਇਹਨਾਂ ਦੇ 2-3 ਮਰਡਰਸ ਆਪਸ 'ਚ ਹੋ ਚੁੱਕੇ ਹੈ।
ਸਰ, ਇਨੀਸ਼ੀਅਲੀ ਇਨਵੈਸਟੀਗੇਸ਼ਨ ਸਾਹਮਣੇ ਆਇਆ ਕਿ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਸਿੱਧਾ ਹੀ ਪੰਜਾਬ ਤੋਂ ਬਾਹਰ ਨਿਕਲ ਗਏ ਸੀਗੇ, ਇਨੀਸ਼ੀਅਲੀ ਇਨਵੈਸਟੀਗੇਸ਼ਨ, ਔਰ ਕਿਹਨਾਂ ਨੇ ਕਿਹਨਾਂ ਨੇ ਇਹਨਾਂ ਨੂੰ ਮਦਦ ਕੀਤੀ ਹੈ ਫੰਡਿੰਗ ਨੂੰ ਲੈ ਕੇ ਜਾਂ ਫਿਰ ਲੌਜਿਸਟਿਕ ਚੀਜ਼ਾਂ ਨੂੰ ਲੈ ਕੇ?
ਸਰ, ਇਹ ਵਾਰਨਾ
ਜਿਵੇਂ ਮੈਂ ਪਹਿਲਾਂ ਦੱਸਿਆ, ਹਲੇ ਬਹੁਤ ਜ਼ਿਆਦਾ ਅਰਲੀ ਹੈ ਕੋਈ ਵੀ ਗੱਲ ਕਹਿ ਪਾਉਣਾ, ਪਰ ਇੰਨੀ ਗੱਲ ਜ਼ਰੂਰ ਕਨਫਰਮ ਹੋਈ ਹੈ ਕਿ ਵੀ ਇਹ ਦਿੱਲੀ ਤੋਂ ਜਿਹੜੀ ਹੈਗੀ ਹੈ ਟ੍ਰੇਨ ਲੈ ਕੇ ਇਹ ਨੰਦੇੜ ਸਾਹਿਬ ਪਹੁੰਚੇ ਸੀ।
ਓਕੇ
ਸਰ, ਪੇਸ਼ ਕਰਤਾ ਜੀ ਇਹਨਾਂ ਨੂੰ?
ਹਾਂ, ਲੈ ਕੇ ਰਸਤੇ 'ਚ ਜੀ ਪਹੁੰਚਣ ਲੱਗੇ ਨੇ, on the way they are going to reach.
ਔਨ the ਵੇ ਹੈ ਜੀ।
ਸਾਡੇ ਕੋਲੇ 10 ਤਰੀਕ ਤੱਕ ਉਹਨਾਂ ਦਾ ਟ੍ਰਾਂਜ਼ਿਟ ਰਿਮਾਂਡ ਹੈਗਾ, so they will be produced in the court.
sir, ਇਹ Mastermind ਕੌਣ ਹੈ? ਗੱਲ ਬਾਰ-ਬਾਰ ਆ ਰਹੀ ਸੀ ਆਸ਼ੀਸ਼ ਚੋਪੜਾ, ਹੈਪੀ ਦੀ ਗੱਲਬਾਤ ਆ ਰਹੀ ਹੈ, ਹੁਣ ਤੱਕ ਤਾਂ ਪਤਾ ਲੱਗਿਆ ਕਿ ਮਾਸਟਰਮਾਈਂਡ ਇਹਦੇ ਵਿੱਚ ਕੌਣ ਹੈ ਸਾਰਾ?
ਹਾਲੇ ਤੱਕ ਦੀ ਇਨਫੋਰਮੇਸ਼ਨ ਦੇ ਵਿੱਚ ਇਹੀ ਹੈ, ਆਸ਼ੀਸ਼ ਜਿਹੜਾ ਹੈਗਾ ਤੇ ਦੂਸਰਾ ਆਪਣਾ ਹੈਪੀ ਮਲ, ਸੋ ਮੇਨ ਹਰਪ੍ਰੀਤ ਸਿੰਘ, ਦੋਨਾਂ ਦਾ ਹੀ ਮੇਨ ਹੈਗਾ।
ਹਰਪ੍ਰੀਤ ਸਿੰਘ ਹੈਪੀ।
ਤੋ ਉਹ ਫਰਦਰ ਅੱਗੇ ਪ੍ਰੋਬ ਜਿਹੜੀ ਹੈਗੀ ਇੰਟਰੋਗੇਸ਼ਨ ਦੇ ਵਿੱਚ ਉਹਨਾਂ ਦੇ
ਤੇ ਸਰ, ਇਹਨਾਂ ਨੇ ਦਲਦੀਪ ਨੂੰ ਹੀ ਮਾਰਨਾ ਸੀ ਜਾਂ ਫਿਰ ਇਹਨਾਂ ਦੀ ਪਲੈਨਿੰਗ ਸੀ ਸਾਰੇ ਜਿੰਨੇ ਵੀ ਗੱਡੀ 'ਚ ਨੇ? ਕਿਉਂਕਿ ਲੇਡੀ ਜਸਪ੍ਰੀਤ ਕੌਰ ਵੀ ਮਾਰੀ ਗਈ ਬੁਰੀ ਤਰ੍ਹਾਂ ਔਰ ਲਗਾਤਾਰ ਕੰਟੀਨਿਊ ਇਹਨਾਂ ਨੇ ਫਾਇਰਿੰਗ ਕੀਤੀ ਹੈ, ਤੇ ਇਹਨਾਂ ਦਾ ਪਲੈਨਿੰਗ ਕੀ ਸੀ?
ਜੋ ਹਲੇ ਤੱਕ ਸਾਹਮਣੇ ਆਇਆ ਉਹ ਇਹੀ ਸੀਗਾ, ਦਲਦੀਪ ਹੀ ਇਹਨਾਂ ਦਾ ਟਾਰਗੇਟ ਸੀਗਾ, ਬਟ ਉਹ ਉਹਦੇ ਮੌਕੇ ਦੇ ਹੀਟ ਆਫ the moment ਕੀ ਹੋਇਆ, ਕਿਵੇਂ ਹੋਇਆ, ਇਹ ਫਰਦਰ ਜਿਹੜੀਆਂ ਹੈਗੀਆਂ ਨੇ ਜਾਂ ਕੋਈ ਡੈਲੀਬਰੇਟ ਸੀਗਾ ਦੈਟ ਉਹ ਇੰਟਰੋਗੇਸ਼ਨ ਚੋਂ ਰਿਵੀਲ ਹੋਊਗਾ।
ਸਰ, ਇਹਦੀ ਪਰਸਨਲ ਐਨਮਾਈਟੀ ਜਿਹੜੀ ਸੀ ਮਰਡਰ ਕੇਸ ਦੇ ਵਿੱਚ ਸ਼ਾਮਲ ਸੀ, ਇਹਨੂੰ ਥੋੜਾ ਐਕਸਪਲੇਨ ਕਰ ਸਕਦੇ ਹੋ ਕੀ ਕੀ ਦਾ ਮਰਡਰ ਕੀਤਾ ਸੀ ਇਹਨੇ, ਕੀ ਐਨਮਾਈਟੀ ਕੀ ਸੀ? It is not clear actually.
ਇਹਨਾਂ ਨੇ
ਨਹੀਂ, ਜਿਹੜੇ ਮਰਡਰ ਸੀਗੇ, ਦੇਖੀਏ, ਉਹ 2019 ਦਾ ਹੈ। ਹਾਲਾਂਕਿ ਜਿਵੇਂ ਤੁਹਾਨੂੰ ਕਿਹਾ ਗਿਆ ਹੈ ਆਲਰੇਡੀ ਮੁੱਢਲੀ
ਇਹ ਮੋਹਾਲੀ ਵਾਲੇ ਮਰਡਰ ਦੀ ਗੱਲ ਕਰਦੇ
ਹਾਂਜੀ।
ਹਾਂਜੀ।
ਮੌਲੀ।
ਉਹ ਜਿਹੜਾ ਮਰਡਰ ਸੀਗਾ ਉਹ 2019 ਦਾ ਹੈਗਾ, ਪਰ ਜਿਹੜੀ ਇਹ ਰਾਈਵਲਰੀ ਹੈ ਹੁਣ ਜਿਹੜੀ ਹਾਲ ਫਿਲਹਾਲ ਕੁਝ ਇਹਨਾਂ ਦੀ ਲੜਾਈ ਝਗੜਾ ਹੋਇਆ ਸੀ, ਸਾਨੂੰ ਇਹ ਵੀ ਪਤਾ ਚੱਲਾ ਹੈ ਮਈ ਦੇ ਮਹੀਨੇ 'ਚ ਝਗੜਾ ਹੋਇਆ ਸੀ, ਅਸੀਂ ਉਹਦਾ ਪਰਚਾ ਵੀ ਦਰਜ ਕੀਤਾ ਹੈ। ਉਸ ਨੂੰ ਲੈ ਕੇ ਇਹਨਾਂ ਦੀ ਐਨਮਿਟੀ ਬੜ੍ਹਤੀ ਜਾ ਰਹੀ ਸੀਗੀ।
ਇਹ ਪਰਚਾ ਕਿੱਥੇ ਦਰਜ ਇਹ ਪਰਚਾ ਕਿੱਥੇ ਮੈਮ ਦਰਜ ਹੋਇਆ ਸੀ ਲੜਾਈ ਵਾਲਾ?
ਹਾਂਜੀ।
ਇਹ ਕਿੱਥੇ ਦਰਜ ਹੋਇਆ ਸੀ ਪਰਚਾ ਜਿਹੜਾ?
Firozpur ਸਿਟੀ ਦੇ ਵਿੱਚ ਤੇ।
ਮਈ ਦੇ ਵਿੱਚ ਹੋਇਆ ਸੀਗਾ ਜੀ।
ਹਾਂਜੀ, ਤੇ ਉਹ ਲੈ ਕੇ ਐਨਮਿਟੀ ਇਹਨਾਂ ਦੀ ਬੜ੍ਹਦੀ ਜਾ ਰਹੀ ਸੀਗੀ, ਉਹਦੇ ਕਰਕੇ ਇਹਨਾਂ ਨੇ ਦਲਦੀਪ ਸਿੰਘ ਨੂੰ ਟਾਰਗੇਟ ਕੀਤਾ। ਨਾਲ ਉਹਨਾਂ ਦੇ ਜਿਹੜੇ ਦੋ ਦੋਸਤ ਸੀਗੇ, ਫੈਮਿਲੀ ਮੈਂਬਰ ਸੀਗੇ, ਅਨਫੋਰਚੂਨੇਟਲੀ ਉਹ ਵੀ ਉਸ ਦੀ ਚਪੇਟ 'ਚ ਆ ਗਏ।
ਮੈਮ, ਇਹ ਲੋਕਲ ਇਨਵੋਲਵਮੈਂਟ ਹੋਰ ਵੀ ਕੋਈ ਸਾਹਮਣੇ ਆ ਰਹੀ ਹੈ? ਕਿਉਂਕਿ ਜਿਹੜੇ ਸ਼ੂਟਰਸ ਆਏ ਸੀ, ਉਹਨਾਂ ਨੇ ਫਾਇਰ ਕਰਕੇ ਉੱਥੋਂ ਭੱਜ ਗਏ ਬਾਈਕਾਂ ਤੇ। ਹੋਰ ਵੀ ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਆ ਰਹੀ ਜਿਨ੍ਹਾਂ ਨੇ ਇਹਨਾਂ ਨੂੰ ਸਾਰੀ ਚੀਜ਼ਾਂ ਮੁਹੱਈਆ ਕਰਾਈ ਹੋਵੇ?
ਨਹੀਂ, ਜਿਵੇਂ ਸਰ ਨੇ ਆਪ ਨੂੰ ਕਿਹਾ, ਹੁਣ ਉਹ ਸਾਹਮਣੇ ਪੇਸ਼ ਹੋਣਗੇ, ਅਸੀਂ ਉਹਨਾਂ ਦਾ ਪ੍ਰੋਪਰਲੀ ਇੰਟਰੋਗੇਟ ਕਰਾਂਗੇ ਉਹਨਾਂ ਨੂੰ, ਐਂਡ ਐਨੀਬਡੀ ਜੋ ਵੀ ਇਹਨਾਂ ਦੇ ਨਾਲ ਸ਼ਾਮਿਲ ਹੈ, of course we will not spare them also.
Sir, ਇੱਕ ਮੇਰਾ ਕੁਐਸਚਨ ਤੁਹਾਡਾ AGTF ਤੋਂ ਹੈ। ਸਰ, ਇਹ ਪਿਛਲੇ ਕਾਫੀ ਇੱਕ ਨਾ ਪੈਟਰਨ ਚੱਲਿਆ ਆ ਰਿਹਾ ਕਾਫੀ ਦੇਰ ਤੋਂ। ਇੱਕ ਤਾਂ ਜਿਹੜੇ ਕ੍ਰਿਮੀਨਲ ਨੇ ਕ੍ਰਾਈਮ ਕਰਕੇ they go to Nanded Sahib, most of the criminals were traced to Nanded Sahib. Second, lot of weapon consignments, especially small weapon consignments like pistols, they are coming from Madhya Pradesh to Punjab. Sir, ਇਹਨੂੰ ਪਲੱਗ ਇਨ ਕਰਨ ਵਾਸਤੇ ਸਾਡੀ ਜਿਹੜੀ AGTF ਵੱਲੋਂ ਜਾਂ ਸਾਡੇ ਪੰਜਾਬ ਪੁਲਿਸ ਵੱਲੋਂ ਇਹ ਜਿਹੜੀ ਸਟੇਟ ਪੁਲਿਸ ਨਾਲ ਕੋਈ ਕੋਆਰਡੀਨੇਸ਼ਨ ਕੀਤਾ ਗਿਆ?
ਹਾਂਜੀ, ਇਹ ਤੁਸੀਂ ਬੜਾ ਅੱਛਾ ਸਵਾਲ ਪੁੱਛਿਆ। ਇਹਦੇ ਸੰਬੰਧ ਦੇ ਵਿੱਚ ਆਲਰੇਡੀ ਹੁਣੇ ਹੀ ਲਾਸਟ ਤੋਂ ਲਾਸਟ ਵੀਕ ਇੱਕ ਦਿੱਲੀ ਦੇ ਵਿੱਚ NIA ਦੀ ਇੱਕ ਅੰਡਰ ਦੀ ਸੁਪਰਵਿਜ਼ਨ ਜਿਹੜੀ ਹੈਗੀ ਹੈ ਚੇਅਰਮੈਨਸ਼ਿਪ ਆਫ NIA, ਇੱਕ ਇੰਟਰ ਸਟੇਟ ਕੋਆਰਡੀਨੇਸ਼ਨ ਮੀਟਿੰਗ ਹੋਈ ਸੀ, ਜਿਹਦੀ ਬੜੀ ਹਾਈ ਲੈਵਲ ਦੀ ਮੀਟਿੰਗ ਸੀਗੀ। ਉਹਦੇ 'ਚ IB ਤੇ ਸਾਰੇ ਦਿੱਲੀ ਪੁਲਿਸ, ਰਾਜਸਥਾਨ, ਹਰਿਆਣਾ, ਪੰਜਾਬ, ਸਾਰੇ ਸਟੇਟਸ ਦੀ ਕੋਆਰਡੀਨੇਸ਼ਨ ਮੀਟਿੰਗ। ਉਹਦੇ ਵਿੱਚ ਵੀ ਇਹ ਇਸ਼ੂ ਜਿਹੜਾ ਤੁਸੀਂ ਵੈਪਨਸ ਦਾ ਹੈਗਾ ਤੇ ਕਿਹੜੇ ਸਟੇਟ ਚੋਂ ਆ ਰਹੇ ਨੇ, ਕਿੱਥੋਂ ਆ ਰਹੇ ਨੇ, ਇਹ ਸਾਰੀ ਇਨਫੋਰਮੇਸ਼ਨ ਸ਼ੇਅਰਿੰਗ ਹੋ ਚੁੱਕੀ ਹੈ। ਇਸ ਤੋਂ ਇਲਾਵਾ ਸਾਡੇ ਕੋਲੇ ਜਿਵੇਂ ਜਿਵੇਂ ਇਨਪੁਟ ਆਉਂਦੀ ਹੈ ਕੋਈ, ਜਦੋਂ ਅਸੀਂ ਕੋਈ ਅਕਿਊਜ਼ਡ ਫੜਦੇ ਹਾਂ, ਵੈਪਨਸ ਦੀ ਰਿਕਵਰੀ ਕਰਦੇ ਹਾਂ, ਸੋਰਸ ਦਾ ਪਤਾ ਲੱਗਦਾ ਹੈ, ਤਾਂ ਉਹਦੇ ਅਸੀਂ ਬੈਕ ਪਿੱਛੇ ਤੱਕ ਵੀ ਜਾਂਦੇ ਹਾਂ, ਪਲੱਸ ਜਿਹੜਾ ਹੈਗਾ ਉੱਥੋਂ ਦੇ ਜਿਹੜੇ ਲੋਕਲ ਪੁਲਿਸ ਹੈਗੀ ਆ, ਉਹਨਾਂ ਨੂੰ ਵੀ ਅਸੀਂ ਸ਼ੇਅਰ ਕਰਦੇ ਹਾਂ।